ਅੱਜ ਗੱਲ ਕਰਾਂਗੇ ਆਪਾਂ ਉੱਨੀ ਸੌ ਇਕਹੱਤਰ ਦੀ। ਮਹਿੰਦਰਪਾਲ ਸਿੰਘ ਢਿੱਲੋਂ ਤੇ ਉਹਨਾਂ ਦੀ ਪਤਨੀ ਸੁਰਿੰਦਰ ਕੌਰ ਇੰਗਲੈਂਡ ਦੇ ਵਿੱਚ ਰਹਿੰਦੇ ਸੀ। ਉਹਨਾਂ ਦੇ ਬੱਚੇ ਸੀ, ਬੇਟਾ ਸੀ ਜਗਦੀਸ਼ ਸਿੰਘ ਤੇ ਬੇਟੀ ਸੁਰਜੀਤ ਕੌਰ। ਸੁਰਜੀਤ ਕੌਰ ਦਾ ਜਨਮ ਉੱਨੀ ਸੌ ਇਕਹੱਤਰ ਦੇ ਵਿੱਚ ਇੰਗਲੈਂਡ ਦੇ ਕੋਵੈਂਟਰੀ ਸ਼ਹਿਰ ਦੇ ਵਿੱਚ ਹੋਇਆ। ਉਹ ਉਸ ਕੋਵੈਂਟਰੀ ਸ਼ਹਿਰ ਦੇ ਫੋਲਾਸਿਲ ਇਲਾਕੇ ਦੇ ਵਿੱਚ ਹੀ ਬੱਚੇ ਰਹਿੰਦੇ ਸੀ ਤੇ ਉੱਥੇ ਉਹਨਾਂ ਦਾ ਪਾਲਣ ਪੋਸ਼ਣ ਹੋਇਆ, ਪੜ੍ਹਾਈ ਲਿਖਾਈ ਹੋਈ। ਉਦੋਂ ਬਾਅਦ ਚਲੋ ਜੀਵਨ ਉਹਨਾਂ ਦਾ ਚੱਲਦਾ ਗਿਆ। ਉੱਨੀ ਸੌ ਅਠਾਸੀ ਦੀ ਗੱਲ ਆ ਜਾਂਦੀ ਹੈ। ਉੱਨੀ ਸੌ ਅਠਾਸੀ ਦੇ ਵਿੱਚ ਸੁਰਜੀਤ ਕੌਰ ਦੀ ਜਿਹੜੀ ਉਮਰ ਹੁੰਦੀ ਹੈ, ਉਹ ਸੋਲਾਂ ਸਾਲ ਦੀ ਹੁੰਦੀ ਹੈ ਤੇ ਇਹ ਇੱਕ ਸਿੱਖ ਪੰਜਾਬੀ ਪਰਿਵਾਰ ਸੀ। ਇੰਗਲੈਂਡ ਦੇ ਵਿੱਚ ਰਹਿੰਦੇ ਸੀ, ਪਰ ਪੰਜਾਬ ਪੰਜਾਬ ਵਿੱਚ ਪਿਛੋਕੜ ਹੋਣ ਕਰਕੇ ਉਹੀ ਜਿਹੜੀ ਸੋਚ ਸੀ, ਰਹਿਣ ਦਾ ਤੌਰ ਤਰੀਕਾ ਸੀ, ਉਹ ਪੰਜਾਬ ਵਾਲਾ ਸੀ। ਉਹਨਾਂ ਨੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਸੋਚਿਆ ਵੀ ਸੁਰਜੀਤ ਕੌਰ ਦਾ ਵਿਆਹ ਕਰ ਦਈਏ। ਉਹਦੇ ਵਾਸਤੇ ਵਰ ਲੱਭਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਸੁਰਜੀਤ ਕੌਰ ਇਹ ਵਿਆਹ ਵਾਸਤੇ ਤਿਆਰ ਨਹੀਂ ਸੀ ਤੇ ਉਹ ਕਹਿੰਦੀ ਸੀ ਵੀ ਮੈਂ ਵਿਆਹ ਹਜੇ ਨਹੀਂ ਕਰਾਉਣਾ, ਕਿਉਂਕਿ ਸੋਲਾਂ ਸਾਲ ਦੀ ਉਮਰ ਜਿਹੜੀ ਹੁੰਦੀ ਹੈ, ਹਜੇ ਬਚਪਨਾ ਚੰਗੀ ਤਰ੍ਹਾਂ ਖਤਮ ਨਹੀਂ ਹੋਇਆ ਹੁੰਦਾ, ਬਚਪਨ ਦਾ ਅਖੀਰਲਾ ਪੜਾਅ ਹੁੰਦਾ। ਤੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਪਿਤਾ ਮਹਿੰਦਰਪਾਲ ਸਿੰਘ ਤੇ ਜਗਦੀਸ਼ ਸਿੰਘ ਨੇ ਆਪਣੀ ਬੱਚੀ ਵਾਸਤੇ ਵਰ ਲੱਭਣਾ ਜਦੋਂ ਸ਼ੁਰੂ ਕੀਤਾ ਤਾਂ ਉਹਨਾਂ ਨੇ ਇੱਕ ਪਰਿਵਾਰ ਦੇ ਵਿੱਚ ਲੜਕਾ ਦੇਖਿਆ। ਲੜਕੇ ਦਾ ਨਾਮ ਸੀ ਸੁਖਦੇਵ ਸਿੰਘ। ਸੁਖਦੇਵ ਸਿੰਘ ਦੀ ਉਮਰ ਉਸ ਟਾਈਮ ਛੱਬੀ ਸਾਲ ਸੀ। ਉਹ ਛੱਬੀ ਸਾਲ ਸੀ ਸੁਖਦੇਵ ਸਿੰਘ ਦੀ ਉਮਰ ਤੇ ਸੁਰਜੀਤ ਕੌਰ ਦੀ ਉਮਰ ਸੀ ਸੋਲਾਂ ਸਾਲ, ਦਸ ਸਾਲ ਦਾ ਫਰਕ। ਹੁਣ ਕਈ ਕਹਿੰਦੇ ਨੇ ਵੀ ਦਸ ਬਾਰਾਂ ਸਾਲ ਦਾ ਫਰਕ ਕੋਈ ਬਹੁਤਾ ਫਰਕ ਨਹੀਂ ਹੁੰਦਾ, ਪਰ ਗੱਲ ਇੱਥੇ ਇਹ ਹੈ ਵੀ ਛੱਬੀ ਸਾਲ ਦਾ ਜਿਹੜਾ ਬੰਦਾ ਉਹ ਇੱਕ ਮੈਚੁਰ ਹੋ ਚੁੱਕਿਆ ਹੁੰਦਾ, ਉਹਨੂੰ ਸੁੱਖ ਦੁੱਖ ਹਰੇਕ ਚੀਜ਼ ਦਾ ਪਤਾ ਲੱਗ ਜਾਂਦਾ, ਜੋਬ ਦੇ ਵਿੱਚ ਆ ਚੁੱਕਿਆ ਹੁੰਦਾ, ਤਕਰੀਬਨ ਉਹਨੂੰ ਕਮਾਈ ਦਾ ਵੀ ਪਤਾ ਲੱਗ ਜਾਂਦਾ ਤੇ ਜ਼ਿੰਦਗੀ ਦੇ ਉਤਰਾਅ ਚੜਾਵ ਦਾ ਵੀ ਪਤਾ ਲੱਗ ਚੁੱਕਿਆ ਹੁੰਦਾ। ਪਰ ਜਿਹੜੀ ਸੋਲਾਂ ਸਾਲ ਦੀ ਉਮਰ ਹੁੰਦੀ ਹੈ, ਉਹ ਹਜੇ ਮਾਂ-ਬਾਪ ਦੇ ਸਮਝੋ ਵੀ ਲਾਡ ਪਿਆਰ ਦੇ ਵਿੱਚ ਹੀ ਹੁੰਦਾ ਬੱਚਾ, ਕਿਉਂਕਿ ਹਜੇ ਸਕੂਲ ਦੀ ਐਜੂਕੇਸ਼ਨ ਖਤਮ ਹੀ ਹੋਈ ਹੁੰਦੀ ਹੈ। ਉਸ ਟਾਈਮ ਤੱਕ ਉਹਨੂੰ ਕੋਈ ਧੁੱਪ ਛਾਂ, ਤੱਤੇ ਠੰਡੇ ਦਾ ਜਾਂ ਜ਼ਿੰਦਗੀ ਦਾ ਕੋਈ ਅਨੁਭਵ ਨਹੀਂ ਹੁੰਦਾ। ਉਸ ਟਾਈਮ ਹਜੇ ਉਹ ਲਾਡ ਦੇ ਵਿੱਚ ਹੁੰਦਾ, ਬਚਪਨ ਦਾ ਇਹ ਸਮਝੋ ਵੀ ਅਖੀਰਲਾ ਸਾਲ ਹੁੰਦਾ, ਜਵਾਨੀ 'ਚ ਹਜੇ ਉਹਨੇ ਪੈਣਾ ਹੁੰਦਾ। ਤੇ ਇਸ ਤਰੀਕੇ ਨਾਲ ਜੇ ਦੇਖਿਆ ਜਾਏ ਤਾਂ ਫਰਕ ਬਹੁਤ ਵੱਡਾ ਹੈ। ਚਲੋ ਉਹਦੀ ਮਰਜ਼ੀ ਦੇ ਖਿਲਾਫ ਜਾ ਕੇ ਉਹਦਾ ਰਿਸ਼ਤਾ ਹੋ ਜਾਂਦਾ ਸੁਖਦੇਵ ਸਿੰਘ ਨਾਲ। ਹੁਣ ਸੁਖਦੇਵ ਸਿੰਘ ਦੀ ਗੱਲ ਕਰੀਏ, ਸੁਖਦੇਵ ਸਿੰਘ ਦੇ ਪਰਿਵਾਰ ਦੇ ਵਿੱਚ ਉਨ ਸੁਖਦੇਵ ਸਿੰਘ ਖੁਦ, ਉਹਦਾ ਛੋਟਾ ਭਰਾ ਹਰਦੇਵ ਸਿੰਘ ਤੇ ਮਾਤਾ ਬਚਨ ਕੌਰ, ਇੱਕ ਉਹਨਾਂ ਦੀ ਭੈਣ ਹੁੰਦੀ ਹੈ ਜਿਹਦਾ ਕਿ ਵਿਆਹ ਹੋ ਚੁੱਕਿਆ ਹੁੰਦਾ। ਹੁਣ ਉਹ ਤਿੰਨ ਮੈਂਬਰ ਹੁੰਦੇ ਨੇ ਉਸ ਘਰ ਦੇ ਵਿੱਚ।
ਤੇ ਸੁਰਜੀਤ ਕੌਰ ਦਾ ਫਿਰ ਵਿਆਹ ਹੋ ਜਾਂਦਾ ਉੱਨੀ ਸੌ ਅਠਾਸੀ ਦੇ ਵਿੱਚ, ਸੋਲਾਂ ਸਾਲ ਦੀ ਉਮਰ ਦੇ ਵਿੱਚ। ਵਿਆਹ ਹੋ ਕੇ ਚਲੋ ਉਹਦੀ ਰਜਾਮੰਦੀ ਨਹੀਂ ਸੀ, ਪਰ ਫਿਰ ਵੀ ਕੋਈ ਸੁਪਨੇ ਹੁੰਦੇ ਨੇ, ਫਿਰ ਵੀ ਬੰਦਾ ਸੋਚਦਾ ਵੀ ਵਿਆਹ ਤੋਂ ਬਾਅਦ ਆਹ ਹੋਏਗਾ, ਐਵੇਂ ਹੋਏਗਾ, ਐਵੇਂ ਕਰਾਂਗੇ। ਪਰ ਜਦੋਂ ਵਿਆਹ ਹੋ ਕੇ ਉਹ ਜਾਂਦੀ ਹੈ ਤਾਂ ਉਹਨੂੰ ਥੋੜ੍ਹੇ ਦਿਨਾਂ ਬਾਅਦ ਹੀ ਪਤਾ ਲੱਗ ਜਾਂਦਾ ਵੀ ਇਸ ਘਰ ਦਾ ਜਿਹੜਾ ਕੰਟਰੋਲ ਹੈ ਉਹ ਬਚਨ ਕੌਰ ਦੇ ਹੱਥ ਵਿੱਚ ਹੈ। ਅਤੇ ਕੰਟਰੋਲ ਵੀ ਇੰਨਾ ਜ਼ਿਆਦਾ ਸੀ ਵੀ ਇਹ ਸਮਝ ਲਓ ਜੇ ਆਪਾਂ ਕਹਿ ਦਈਏ ਵੀ ਹੱਦੋਂ ਜ਼ਿਆਦਾ ਜਿਹੜੀ ਬਚਨ ਕੌਰ ਉਹ ਸਖਤ ਸੀ। ਨਿੱਕੀ ਨਿੱਕੀ ਗੱਲ 'ਤੇ ਉਹਨੂੰ ਝਿੜਕਣਾ ਸ਼ੁਰੂ ਹੋ ਗਿਆ। ਕੁਛ ਦਿਨਾਂ ਬਾਅਦ ਬਚਨ ਕੌਰ ਦੇ ਦਿਮਾਗ ਦੇ ਵਿੱਚ ਇਹ ਵੀ ਨਹੀਂ ਆਇਆ ਵੀ ਇਹ ਇੱਕ ਔਰਤ ਹੈ, ਇੱਕ ਬੱਚੀ ਹੈ, ਸਿਰਫ ਸੋਲਾਂ ਸਾਲ ਉਮਰ ਹੈ ਜਾਂ ਮੇਰੇ ਬੇਟੇ ਤੋਂ ਦਸ ਸਾਲ ਛੋਟੀ ਹੈ। ਐਸਾ ਕੁਛ ਉਹਨੂੰ ਪਿਆਰ ਉੱਥੋਂ ਨਹੀਂ ਮਿਲਿਆ, ਕੋਈ ਐਸਾ ਉਹਨੂੰ ਲਾਡ ਪਿਆਰ ਨਹੀਂ ਦਿੱਤਾ ਗਿਆ ਅਤੇ ਉਹਨੂੰ ਹਰ ਪਲ ਡਾਂਟਣਾ ਸ਼ੁਰੂ ਹੋ ਗਿਆ। ਕੁਛ ਹਫ਼ਤੇ ਬੀਤਣ ਤੋਂ ਬਾਅਦ ਉਹਦੀ ਮਾਰ ਕਟਾਈ ਵੀ ਸ਼ੁਰੂ ਹੋ ਗਈ। ਨਿੱਕੀ ਨਿੱਕੀ ਗੱਲ 'ਤੇ ਬਚਨ ਕੌਰ ਆਪਣੇ ਬੇਟੇ ਸੁਖਦੇਵ ਸਿੰਘ ਨੂੰ ਉਹਦੀਆਂ ਸ਼ਿਕਾਇਤਾਂ ਲਾਉਂਦੀ ਅਤੇ ਸੁਖਦੇਵ ਸੀ ਜਿਹੜਾ ਉਹ ਸੁਰਜੀਤ ਕੌਰ ਨੂੰ ਬਹੁਤ ਬੁਰੀ ਤਰ੍ਹਾਂ ਮਾਰਨ ਕੁੱਟਣ ਲੱਗ ਪਿਆ। ਕਿਉਂਕਿ ਇੱਕ ਗੱਲ ਇੱਥੇ ਹੋਰ ਹੈ ਵੀ ਜਿਹੜਾ ਸੁਖਦੇਵ ਸਿੰਘ ਅਤੇ ਹਰਦੇਵ ਸਿੰਘ ਦੋਨੋਂ ਭਰਾ ਸੀ, ਉਹ ਆਪਣੀ ਮਾਂ ਦੇ ਕੰਟਰੋਲ ਵਿੱਚ ਸੀ ਪੂਰੀ ਤਰ੍ਹਾਂ। ਉਹਨਾਂ ਦੀ ਆਪਣੀ ਕੋਈ ਸੋਚ ਨਹੀਂ ਸੀ, ਆਪਣਾ ਕੋਈ ਡਿਸੀਜਨ ਨਹੀਂ ਸੀ। ਉਹ ਪਾਣੀ ਤੱਕ ਵੀ ਮਾਂ ਤੋਂ ਪੁੱਛ ਕੇ ਪੀਣ ਵਾਲੇ ਸੀ। ਇੱਕ ਗੱਲ ਚਲੋ ਆਪਾਂ ਜੇ ਕਹਿ ਦਈਏ ਮਾਂ ਬਾਪ ਦੀ ਗੱਲ ਮੰਨਣੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ, ਪਰ ਜਿਹੜੀ ਚੀਜ਼ ਹੱਦ ਤੋਂ ਜ਼ਿਆਦਾ ਵੱਧ ਜੇ ਉਹ ਨੁਕਸਾਨਦਾਇਕ ਹੀ ਹੁੰਦੀ ਹੈ। ਉਹ ਬਹੁਤ ਮੈਂ ਕਹਿੰਦਾ ਪੂਰੀ ਤਰ੍ਹਾਂ ਉਹ ਮਾਂ ਦੇ ਕਹੇ ਦੇ ਵਿੱਚ ਸੀ। ਪਤਨੀ ਦੀ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਰੋਲ ਹੀ ਨਹੀਂ ਸੀ। ਜਿਹਨੂੰ ਉਹ ਵਿਆਹ ਕੇ ਲਿਆਇਆ ਸੀ ਉਹਦਾ ਕੋਈ ਰੋਲ ਨਹੀਂ ਸੀ, ਸਿਰਫ ਉਹ ਮਾਂ ਦੀ ਗੱਲ ਸੁਣਦੇ ਸੀ। ਅਤੇ ਕੁੱਟਣਾ ਮਾਰਨਾ ਉਹ ਸ਼ੁਰੂ ਹੋ ਗਿਆ। ਚਲੋ ਹੁਣ ਜਦੋਂ ਕਿਸੇ ਬੱਚੀ ਨੂੰ ਤੰਗ ਕੀਤਾ ਜਾਂਦਾ ਤਾਂ ਉਹ ਕਿੱਥੇ ਜਾ ਕੇ ਗੱਲ ਦੱਸਦੀ ਹੈ? ਉਹ ਆਪਣੇ ਮਾਂ ਪਿਓ ਕੋਲ। ਉਹ ਮਾਂ ਪਿਓ ਕੋਲ ਗਈ ਅਤੇ ਉਹਨੇ ਦੱਸਿਆ, ਉਹਨੇ ਆਪਣੀ ਸੱਟਾਂ ਦੇ ਨ- ਨਿਸ਼ਾਨ ਵੀ ਦਿਖਾਏ ਵੀ ਮੈਨੂੰ ਮਾਰਿਆ ਕੁੱਟਿਆ ਜਾਂਦਾ, ਮੇਰੇ ਨਾਲ ਆਹ ਸਲੂਕ ਕੀਤਾ ਜਾਂਦਾ। ਹੁਣ ਉਹ ਪਹਿਲਾਂ ਹੀ ਜਿਹੜੀ ਸੋਲਾਂ ਸਾਲ ਦੀ ਬੇਟੀ ਨੂੰ ਛੱਬੀ ਸਾਲ ਦੇ ਬੱਚੇ ਨਾਲ ਵਿਆਹ ਚੁੱਕੇ ਸੀ, ਇੰਨੇ ਉਹ ਰੂੜੀਵਾਦੀ ਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਇਹ ਤਾਂ ਘਰਾਂ ਦੇ ਵਿੱਚ ਆਮ ਗੱਲ ਹੈ, ਤੂੰ ਆਪਣਾ ਘਰ ਬਚਾ ਕੇ ਰੱਖ, ਆਪਣਾ ਘਰ ਨਾ ਤੋੜ, ਬੱਚਾ ਹੋ ਜਾਏਗਾ, ਸਾਰਾ ਕੁਝ ਸੈੱਟ ਹੋ ਜਾਏਗਾ, ਹੌਲੀ ਹੌਲੀ ਸਭ ਸੈੱਟ ਹੋ ਜਾਂਦਾ ਹੁੰਦਾ, ਸ਼ੁ- ਸ਼ੁਰੂਆਤ ਦੇ ਵਿੱਚ ਐਵੇਂ ਹੁੰਦਾ ਵੀ ਤੂੰ ਹਜੇ ਛੋਟੀ ਹੈ, ਤੂੰ ਕੁਛ ਗਲਤੀਆਂ ਕਰਦੀ ਹੋਵੇਂਗੀ, ਬਾਕੀ ਤੂੰ ਧਿਆਨ ਰੱਖ, ਆਪਣਾ ਘਰ ਬਚਾ ਕੇ ਰੱਖ। ਪਰ ਉਹਨਾਂ ਵੀ ਨਾ ਸੁਣੀ, ਇੱਧਰ ਮਾਰ ਕਟਾਈ ਚਾਲੂ ਸੀ, ਉਹ ਗੱਲ ਸੁਣਦੇ ਨਾ ਰਹੇ। ਸਮਾਂ ਬੀਤਦਾ ਗਿਆ। ਦੋ ਸਾਲ ਬਾਅਦ ਹਰਦੇਵ ਸਿੰਘ ਦਾ ਵਿਆਹ ਕਰਨ ਵਾਸਤੇ ਉਹਦੇ ਘਰ ਦੇ ਕੁੜੀ ਲੱਭਣਾ ਸ਼ੁਰੂ ਕਰਦੇ ਨੇ। ਉਹਦੀ ਮਾਤਾ ਜਿਹੜੀ ਸੁਰਜੀਤ ਕੌਰ ਦੀ ਸੱਸ ਬਚਨ ਕੌਰ ਅਤੇ ਪਰਿਵਾਰ ਦੇ ਵਿੱਚ ਤਿੰਨ ਹੀ ਜੀਅ ਸੀ, ਉਹ ਕੁੜੀ ਲੱਭਣਾ ਸ਼ੁਰੂ ਕਰਦੇ ਨੇ। ਹੁਣ ਵੀ ਉਹਨਾਂ ਨੂੰ ਇਹੋ ਜਿਹੀ ਕੁੜੀ ਚਾਹੀਦੀ ਵੀ ਜਿਹਦੀ ਉਮਰ ਘੱਟ ਹੋਵੇ ਅਤੇ ਸਾਡੇ ਅੱਗੇ ਬੋਲੇ ਨਾ, ਸਾਡੇ ਕੰਟਰੋਲ ਦੇ ਵਿੱਚ ਰਹੇ।
ਸੋ ਇੱਕ ਗੱਲ ਇੱਥੇ ਇਹ ਸੀ ਵੀ ਜਿਹੜੀ ਇਹ ਪਰਿਵਾਰ ਦੀ ਇਮੇਜ ਬਾਹਰ ਬਹੁਤ ਵਧੀਆ ਬਣੀ ਹੋਈ ਸੀ। ਕਾਰਨ ਕੀ ਸੀ? ਗੁਰਦੁਆਰਾ ਸਾਹਿਬ ਜਾਣਾ ਤੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਦੇ ਬੱਚਿਆਂ ਦਾ ਤੇ ਬਚਨ ਕੌਰ ਦਾ, ਸੁਖਦੇਵ ਸਿੰਘ, ਹਰਦੇਵ ਸਿੰਘ ਤੇ ਬਚਨ ਕੌਰ ਦਾ ਵੱਧ ਚੜ੍ਹ ਕੇ ਹਿੱਸਾ ਲੈਣਾ, ਅੱਗੇ ਹੋ ਕੇ ਹਿੱਸਾ ਲੈਣਾ, ਤਾਂ ਲੋਕਾਂ ਦੇ ਵਿੱਚ ਇੱਕ ਇਮੇਜ ਬਹੁਤ ਵਧੀਆ ਬਣੀ ਹੋਈ ਸੀ ਇੱਕ ਧਾਰਮਿਕ ਪਰਿਵਾਰ ਦੀ ਵੀ ਇਹ ਰੱਬ ਨੂੰ ਮੰਨਣ ਵਾਲੇ ਨੇ। ਉਹਨਾਂ ਦੇ ਜਿਹੜੇ ਮਖੌਟੇ ਸੀ ਉਹ ਚਾਰ ਦੀਵਾਰੀ ਦੇ ਬਾਹਰ ਕੁਝ ਹੋਰ ਸੀ ਤੇ ਚਾਰ ਦੀਵਾਰੀ ਦੇ ਅੰਦਰ ਕੁਝ ਹੋਰ ਸੀ। ਹੁਣ ਬਾਹਰਲੀ ਦੁਨੀਆ ਨੂੰ ਨਹੀਂ ਸੀ ਪਤਾ ਵੀ ਇਹ ਘਰ ਦੇ ਅੰਦਰ ਇਹਨਾਂ ਦੇ ਜਿਹੜੇ ਮਖੌਟੇ ਨੇ ਉਹ ਕਿਵੇਂ ਦੇ ਨੇ। ਉਹ ਸਿਰਫ ਸੁਰਜੀਤ ਕੌਰ ਨੂੰ ਪਤਾ ਸੀ ਜਿਹਦੇ ਨਾਲ ਬੀਤ ਰਹੀ ਸੀ। ਸੁਰਜੀਤ ਕੌਰ ਦੀ ਘਰ ਤੋਂ ਬਾਹਰ ਆਉਣ ਜਾਣ ਤੇ ਵੀ ਮਨਾਹੀ ਸੀ। ਸੋ ਇਮੇਜ ਵਧੀਆ ਬਣੀ ਹੋਈ ਸੀ ਤੇ ਕੁੜੀ ਲੱਭਣ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਹੋਈ। ਦੋ ਸਾਲ ਬਾਅਦ ਹਰਸੇ ਹਰਦੇਵ ਸਿੰਘ ਦਾ ਵਿਆਹ ਹੋ ਗਿਆ ਤੇ ਉਹਨਾਂ ਦੇ ਘਰ ਸਰਬਜੀਤ ਕੌਰ ਵਿਆਹ ਕੇ ਆ ਗਈ। ਹੁਣ ਸਰਬਜੀਤ ਕੌਰ ਨਾਲ ਵੀ ਕੁਝ ਦਿਨਾਂ ਬਾਅਦ ਹੀ ਉਹੀ ਕੰਮ ਹੋਣਾ ਸ਼ੁਰੂ ਹੋ ਗਿਆ, ਉਹਦੀ ਵੀ ਮਾਰ ਕੁਟਾਈ ਸ਼ੁਰੂ ਹੋ ਗਈ। ਹੁਣ ਦੋਨੋਂ ਜਣੀਆਂ ਨੂੰ ਇੱਕ ਗੱਲ ਸਮਝ ਆ ਚੁੱਕੀ ਸੀ ਵੀ ਸਾਨੂੰ ਸਿਰਫ ਇੱਥੇ ਕੰਮ ਲਈ ਲੈ ਕੇ ਆਂਦਾ ਗਿਆ, ਅਸੀਂ ਇੱਥੇ ਧੀਆਂ ਬਣ ਕੇ ਜਾਂ ਘਰ ਦੀਆਂ ਮੈਂਬਰ ਬਣ ਕੇ ਨਹੀਂ ਆਈਆਂ, ਅਸੀਂ ਸਿਰਫ ਔਰ ਸਿਰਫ ਇੱਥੇ ਇਹਨਾਂ ਦੇ ਕੰਮ ਵਾਸਤੇ ਆਈਆਂ। ਚਲੋ ਕੰਮ ਵੀ ਕਰਨ ਵਾਲੀ ਕੋਈ ਮਾੜੀ ਗੱਲ ਨਹੀਂ, ਕੋਈ ਔਖਾ ਨਹੀਂ, ਚਲੋ ਔਰਤ ਨੇ ਕੰਮ ਕਰਨਾ ਸੀ, ਕਰਦੀਆਂ ਨੇ, ਪਰ ਉਦੋਂ ਬਾਅਦ ਜਿਹੜੇ ਉਹਨਾਂ ਨਾਲ ਸਲੂਕ ਕੀਤਾ ਜਾਂਦਾ ਉਹ ਬਹੁਤ ਮਾੜਾ ਸੀ। ਸਮਾਂ ਬੀਤਿਆ, ਉੱਨੀ ਸੌ ਇਕਾਨਵੇਂ ਆ ਗਿਆ। ਉੱਨੀ ਸੌ ਇਕਾਨਵੇਂ ਦੇ ਵਿੱਚ ਥੋੜ੍ਹੇ ਜਿਹੇ ਫਰਕ ਦੇ ਨਾਲ ਦੋਨਾਂ ਸਰਬਜੀਤ ਕੌਰ ਤੇ ਸੁਰਜੀਤ ਕੌਰ ਨੇ ਆਪਣੇ ਆਪਣੇ ਬੱਚੇ ਨੂੰ ਜਨਮ ਦਿੱਤਾ। ਹੁਣ ਜਦੋਂ ਬੱਚੇ ਦਾ ਜਨਮ ਹੋਣਾ ਹੁੰਦਾ ਤਾਂ ਔਰਤ ਦਾ ਬਹੁਤ ਧਿਆਨ ਰੱਖਣਾ ਪੈਂਦਾ। ਇੱਕ ਕਹਿੰਦੇ ਜਦੋਂ ਜਨਮ ਬੱਚੇ ਨੂੰ ਔਰਤ ਦਿੰਦੀ ਹੈ ਤਾਂ ਉਹਦਾ ਇੱਕ ਦੂਜਾ ਜਨਮ ਹੁੰਦਾ, ਪਰ ਇੱਥੇ ਕੁਛ ਨਹੀਂ ਕੀਤਾ ਗਿਆ, ਨਾ ਉਹਨਾਂ ਦਾ ਧਿਆਨ ਰੱਖਿਆ ਗਿਆ। ਉਹ ਸਰੀਰਕ ਤੌਰ 'ਤੇ ਅਤੇ ਮਾਨਸਿਕ ਤੌਰ 'ਤੇ ਕਾਫੀ ਕਮਜ਼ੋਰ ਹੋ ਚੁੱਕੀਆਂ ਸੀ। ਪਰ ਬੱਚਿਆਂ ਦਾ ਜਨਮ ਹੋਇਆ, ਚਲੋ ਹੌਲੀ ਹੌਲੀ ਬੱਚੇ ਵੱਡੇ ਹੋਏ, ਉਹਨਾਂ ਨਾਲ ਤਸੀਹੇ ਉਸੇ ਹੀ ਤਰੀਕੇ ਨਾਲ ਚੱਲਦੇ ਰਹੇ। ਅਤੇ ਹੁਣ ਇੱਥੇ ਇੱਕ ਗੱਲ ਹੋਰ, ਬਚਨ ਕੌਰ ਜਦੋਂ ਬੱਚੇ ਥੋੜ੍ਹੇ ਵੱਡੇ ਹੋਏ ਤਾਂ ਬੱਚਿਆਂ ਨੂੰ ਕਿਹਾ ਕਰੇ ਵੀ ਤੁਸੀਂ ਮੈਨੂੰ ਦਾਦੀ ਨਹੀਂ ਕਹਿਣਾ, ਤੁਸੀਂ ਮੈਨੂੰ ਮਾਂ ਕਹਿਣਾ, ਮੈਂ ਤੁਹਾਡੀ ਮਾਂ। ਬੱਚਿਆਂ ਨੂੰ ਇੱਕ ਤਰ੍ਹਾਂ ਮਾਵਾਂ ਨਾਲੋਂ ਦੂਰ ਕਰਨ ਦੀ ਕੋਸ਼ਿਸ਼ ਸ਼ੁਰੂ ਹੋ ਗਈ ਅਤੇ ਮਾਰ ਕੁਟਾਈ ਉਸੇ ਟਾਈਮ ਉਸੇ ਦਿਨ ਤੋਂ ਚਾਲੂ ਸੀ। ਹੁਣ ਸੁਰਜੀਤ ਕੌਰ ਨੂੰ ਕਾਫੀ ਸਮਾਂ ਹੋ ਗਿਆ ਸੀ, ਪੜ੍ਹੀ ਲਿਖੀ ਲੜਕੀ ਸੀ, ਉਹ ਹੁਣ ਕਈ ਵਾਰ ਅੱਗੋਂ ਬੋਲ ਪੈਂਦੀ ਸੀ ਵੀ ਹੋਣਾ ਤਾਂ ਇਹੀ ਕੁਛ ਹੈ, ਕਈ ਵਾਰ ਉਹ ਅੱਗੋਂ ਜਵਾਬ ਵੀ ਦੇ ਦਿੰਦੀ ਸੀ। ਉਹਦੀ ਜਿਹੜੀ ਮਾਰ ਕੁਟਾਈ ਸੀ ਉਹ ਜ਼ਿਆਦਾ ਹੁੰਦੀ ਸੀ ਸਰਬਜੀਤ ਦੇ ਮੁਕਾਬਲੇ। ਹੁਣ ਜਿਹੜਾ ਮੇਨ ਟਾਰਗੇਟ ਸੀ ਉਹ ਜ਼ਿਆਦਾ ਸੁਰਜੀਤ ਕੌਰ ਸੀ। ਸੁਰਜੀਤ ਕੌਰ ਦੀ ਮਾਰ ਕੁਟਾਈ ਜ਼ਿਆਦਾ ਹੋਣ ਲੱਗ ਪਈ ਅਤੇ ਸਰਬਜੀਤ ਕੌਰ ਸ਼ਾਂਤ ਰਹਿੰਦੀ ਸੀ, ਉਹ ਡਰਦੀ ਸੀ, ਡਰਦੀ ਤਾਂ ਸੁਰਜੀਤ ਕੌਰ ਵੀ ਸੀ, ਪਰ ਇਹ ਹੁਣ ਇਹਨੂੰ ਸਮਾਂ ਜ਼ਿਆਦਾ ਹੋ ਗਿਆ ਸੀ ਅਤੇ ਇਹ ਥੋੜ੍ਹਾ ਜਿਹਾ ਅੱਕ ਚੁੱਕੀ ਸੀ ਉਸ ਮਾਹੌਲ ਤੋਂ। ਫਿਰ ਸੁਰਜੀਤ ਕੌਰ ਨੇ ਕੀ ਸੋਚਿਆ ਵੀ ਹੁਣ ਐਵੇਂ ਜ਼ਿੰਦਗੀ ਨਹੀਂ ਸੁਧਰ ਸਕਦੀ, ਇਹ ਜ਼ਿੰਦਗੀ ਨੂੰ ਮੈਂ ਹੁਣ ਆਪ ਹੀ ਠੀਕ ਜੇ ਕਰਾਂ ਤਾਂ ਕਰਾਂ, ਕਿਉਂਕਿ ਬਾਪ ਬਾਪ ਮਾਂ ਬਾਪ ਵੱਲ ਜਾਂਦੀ ਸੀ ਉਹਨਾਂ ਵੱਲੋਂ ਵੀ ਨਹੀਂ ਸੀ ਸੁਣਿਆ ਜਾਂਦਾ। ਇੱਧਰ ਉਹੀ ਤਸੀਹੇ ਚਾਲੂ ਸੀ। ਤਾਂ ਹੁਣ ਉਹਨੇ ਕਈ ਜਗ੍ਹਾ 'ਤੇ ਐਪਲੀਕੇਸ਼ਨਾਂ ਜੋਬ ਵਾਸਤੇ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪੜ੍ਹੀ ਲਿਖੀ ਲੜਕੀ ਸੀ। ਥੋੜ੍ਹੇ ਸਮੇਂ ਬਾਅਦ ਹੀ ਉਹਨੂੰ ਹੀਥਰੋ ਏਅਰਪੋਰਟ 'ਤੇ ਕਸਟਮ ਦੇ ਵਿੱਚ ਜੋਬ ਮਿਲ ਗਈ ਬਹੁਤ ਵਧੀਆ। ਹੁਣ ਉਹ ਜੋਬ ਕਰਨ ਲੱਗ ਪਈ। ਅਤੇ ਬਚਨ ਕੌਰ ਦੇ ਘਰ ਜਿਹੜਾ ਮਾਹੌਲ ਸੀ ਉਹ ਐਵੇਂ ਸੀ ਵੀ ਨਾ ਤਾਂ ਤੁਸੀਂ ਕੋਈ ਜੀਨਸ ਵਗੈਰਾ ਪਾਉਣੀ ਹੈ, ਤੁਸੀਂ ਸਿਰਫ ਸਲਵਾਰ ਸੂਟ ਪਾਉਣਾ ਅਤੇ ਕੋਈ ਮੇਕਅਪ ਨਹੀਂ ਕਰਨਾ। ਹੁਣ ਜਦੋਂ ਉਹ ਜੋਬ 'ਤੇ ਜਾਣ ਲੱਗ ਪਈ, ਨਵੇਂ ਨਵੇਂ ਲੋਕਾਂ ਨੂੰ ਮਿਲੀ, ਉਹਦੇ ਨਾਲ ਕੁੜੀਆਂ ਸੀ ਜਿਹੜੀਆਂ ਮੇਕਅਪ ਕਰਕੇ ਆਏ। ਹੁਣ ਉਹਨੇ ਮੇਕਅਪ ਦਾ ਸਮਾਨ ਵੀ ਲਿਆ, ਮੇਕਅਪ ਕਰਨਾ ਸ਼ੁਰੂ ਕਰਤਾ, ਜੀਨਸ ਦੀਆਂ ਪੈਂਟਾਂ ਵਗੈਰਾ ਪਾਉਣੀਆਂ ਸ਼ੁਰੂ ਕਰਤੀਆਂ। ਅਤੇ ਉਹਦੀ ਜਿਹੜੀ ਜ਼ਿੰਦਗੀ ਸਵਰਗ ਤੋਂ ਨਰਕ ਹੋਈ ਸੀ, ਨਰਕ ਤੋਂ ਫਿਰ ਉਹਨੂੰ ਲੱਗਿਆ ਵੀ ਜਿਵੇਂ ਮੈਂ ਸਵਰਗ ਦੇ ਵਿੱਚ ਜਾ ਰਹੀ ਹਾਂ। ਇਹ ਪਰਿਵਾਰ ਨੂੰ ਹੋਰ ਵੀ ਗੱਲਾਂ ਚੁੱਭਣ ਲੱਗ ਪਈਆਂ। ਉਹਦੀ ਜਿਹੜੀ ਮਾਰ ਕੁਟਾਈ ਸੀ ਹੁਣ ਹੋਰ ਜ਼ਿਆਦਾ ਹੋਣ ਲੱਗ ਪਈ, ਉਹ ਹੋਰ ਜ਼ਿਆਦਾ ਟਾਰਗੇਟ ਹੋ ਗਈ। ਹੁਣ ਹੋਇਆ ਕੀ, ਹੌਲੀ ਹੌਲੀ ਇੱਕ ਦਿਨ ਜਦੋਂ ਜ਼ਿਆਦਾ ਮਾਰ ਕੁਟਾਈ ਹੋਈ ਤਾਂ ਸੁਰਜੀਤ ਕੌਰ ਆਪਣੀ ਬੇਟੀ ਨੂੰ ਲੈ ਕੇ ਕਿਤੇ ਗਾਇਬ ਹੋ ਗਈ। ਹੁਣ ਉਹਨੂੰ ਲੱਭਣਾ ਸ਼ੁਰੂ ਕੀਤਾ। ਚਲੋ ਜੋਬ ਕਰਦੀ ਸੀ, ਕੰਟੈਕਟ ਹੁੰਦੇ ਹੀ ਨੇ, ਪਤਾ ਹੁੰਦਾ ਵੀ ਕਿੱਥੇ ਕੁ ਜਾਣਾ ਹੈ। ਕੁਝ ਦਿਨਾਂ ਬਾਅਦ ਸੁਖਦੇਵ ਸਿੰਘ ਉਹਨੂੰ ਮਨਾ ਕੇ ਫਿਰ ਘਰ ਲੈ ਆਇਆ। ਘਰ ਲਿਆ ਕੇ ਉਹਨੂੰ ਫਿਰ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਹੁਣ ਇਹ ਫਿਰ ਸਭ ਕੁਝ ਫਿਰ ਚੱਲਣ ਲੱਗ ਪਿਆ। ਉੱਥੇ ਕੀ ਹੁੰਦਾ, ਇੱਕ ਦਿਨ ਫਿਰ ਸੁਰਜੀਤ ਕੌਰ ਅੱਕ ਕੇ ਫੈਸਲਾ ਲੈਂਦੀ ਹੈ, ਸੁਖਦੇਵ ਸਿੰਘ ਨੂੰ ਕਹਿੰਦੀ ਹੈ ਵੀ ਮੈਂ ਹੁਣ ਐਸੀ ਜਗ੍ਹਾ ਚਲੀ ਜਾਵਾਂਗੀ ਵੀ ਜਿੱਥੇ ਤੈਨੂੰ ਜ਼ਿੰਦਗੀ 'ਚ ਕਦੇ ਮੈਂ ਮਿਲਣਾ ਨਹੀਂ। ਮੈਂ ਆਪਣੀ ਸਕੂਨ ਦੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ, ਵੀ ਮੈਨੂੰ ਤੇਰੇ ਤੋਂ ਤਲਾਕ ਵੀ ਚਾਹੀਦਾ, ਜਾਂ ਤਾਂ ਤੂੰ ਮੇਰੀ ਇੱਕ ਕੰਡੀਸ਼ਨ ਹੈ ਜੇ ਤੂੰ ਮੇਰੇ ਨਾਲ ਰਹਿਣਾ ਵੀ ਮੈਂ ਤੇਰੀ ਮਾਂ ਦੇ ਨਾਲ, ਤੇਰੇ ਪਰਿਵਾਰ ਦੇ ਨਾਲ ਨਹੀਂ ਰਹਿਣਾ ਜਿੱਥੇ ਮੈਨੂੰ ਹਰ ਟਾਈਮ ਇਹਨਾਂ ਦਾ ਡਰ ਹੋਵੇ। ਮੈਂ ਅੱਡ ਰਹਿਣਾ ਚਾਹੁੰਦੀ ਹਾਂ ਜਿੱਥੇ ਮੇਰੀ ਜ਼ਿੰਦਗੀ ਹੋਵੇ, ਮੇਰੇ ਬੱਚੇ ਦੀ ਜ਼ਿੰਦਗੀ ਹੋਵੇ। ਚਲੋ ਸੁਖਦੇਵ ਸਿੰਘ ਇਹ ਸੋਚ ਕੇ ਡਰ ਜਾਂਦਾ, ਕਿਉਂਕਿ ਸੁਖਦੇਵ ਸਿੰਘ ਦਾ ਆਪਣਾ ਕੋਈ ਡਿਸੀਜਨ ਹੈ ਹੀ ਨਹੀਂ ਸੀ। ਉਹ ਫਿਰ ਇਹ ਗੱਲ ਆਪਣੀ ਮਾਂ ਨਾਲ ਕਰਦਾ। ਹੁਣ ਉਹ ਇਸ ਗੱਲੋਂ ਵੀ ਡਰ ਜਾਂਦੇ ਕਿ ਜਿਹੜੀ ਇਮੇਜ ਉਹਨਾਂ ਦੀ ਬਣੀ ਹੋਈ ਸੀ ਬਾਹਰ ਉਹ ਖਰਾਬ ਹੁੰਦੀ ਸੀ। ਉਹਨਾਂ ਨੇ ਨਾਲ ਦਾ ਲੱਗਦਾ ਹੀ ਇੱਕ ਘਰ ਉਹਨਾਂ ਨੂੰ ਮਿਲ ਗਿਆ, ਉਹ ਲੈਤਾ ਉਹਨਾਂ ਨੇ। ਉੱਥੇ ਸੁਰਜੀਤ ਕੌਰ, ਉਹਦਾ ਪਤੀ ਸੁਖਦੇਵ ਸਿੰਘ ਅਤੇ ਉਹਨਾਂ ਦੀ ਬੇਟੀ ਰਹਿਣ ਲੱਗ ਪਏ। ਉਹਦੀ ਜ਼ਿੰਦਗੀ ਇੱਕ ਵਾਰੀ ਫਿਰ ਕੁਛ ਵਧੀਆ ਹੋਣ ਲੱਗ ਪਈ। ਪਰ ਉੱਥੇ ਕੀ ਸੁਖਦੇਵ ਸਿੰਘ ਨੂੰ ਸੁਰਜੀਤ ਕੌਰ 'ਤੇ ਸ਼ੱਕ ਹੋਣ ਲੱਗ ਪਿਆ ਵੀ ਇਹ ਬਾਹਰ ਕਿਸੇ ਨਾਲ ਜਾ ਕੇ ਮਿਲਦੀ ਹੈ। ਉੱਥੇ ਕੀ ਸੀ, ਹੁਣ ਜਿਹੜਾ ਇਹ ਜਿਹੜਾ ਰਿਲੇਸ਼ਨ ਸੀ ਇਹਨਾਂ ਦਾ ਪਤੀ ਪਤਨੀ ਦਾ, ਇਹ ਕਦੇ ਆਪਸ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਦਾ ਬੋਲਚਾਲ ਹੋਇਆ ਹੀ ਨਹੀਂ ਸੀ। ਸੁਖਦੇ ਸੁਰਜੀਤ ਕੌਰ ਨੂੰ ਕਦੇ ਇੱਜ਼ਤ ਮਿਲੀ ਨਹੀਂ, ਮਿਲੀ ਤੇ ਸਿਰਫ ਮਾਰ ਕੁਟਾਈ। ਉੱਥੇ ਕੋਈ ਲੜਕਾ ਸੀ ਜਿਹੜਾ ਸੁਰਜੀਤ ਨੂੰ ਬਹੁਤ ਇੱਜ਼ਤ ਦਿੰਦਾ ਸੀ। ਸੁਰਜੀਤ ਨੂੰ ਇਹ ਗੱਲ ਚੰਗੀ ਲੱਗੀ ਵੀ ਮੈਨੂੰ ਕੋਈ ਇੱਜ਼ਤ ਦੇ ਰਿਹਾ, ਕਿਉਂਕਿ ਇਹ ਚੀਜ਼ ਉਹਨੂੰ ਕਦੇ ਮਿਲੀ ਹੋਈ ਨਹੀਂ ਸੀ। ਉਹ ਉਹਦੇ ਨਾਲ ਟਾਈਮ ਬਿਤਾਉਣ ਲੱਗ ਪਈ, ਹੱਸਣ ਖੇਡਣਾ, ਚਲੋ ਕਿਤੇ ਚਾਏ ਕੌਫੀ 'ਤੇ ਚਲੇ ਜਾਣਾ। ਹੁਣ ਸੁਖਦੇਵ ਸਿੰਘ ਉਹਦੀ ਜਿਹੜੇ ਸੀ ਉਹ ਜਾਸੂਸੀ ਕਰਨੀ ਉਹਨੇ ਸ਼ੁਰੂ ਕਰਤੀ ਵੀ ਕਿੱਥੇ ਜਾਂਦੀ ਹੈ, ਕਿਹਦੇ ਕੋਲ ਜਾਂਦੀ ਹੈ, ਕੀ ਕਰਦੀ ਹੈ। ਹੁਣ ਜ ਸੁਖਦੇਵ ਸਿੰਘ ਦੇ ਦਿਮਾਗ ਦੇ ਵਿੱਚ ਇਹ ਗੱਲ ਕਰ ਗਈ ਵੀ ਇਹਦੇ ਨਾਲ ਸੁਰਜੀਤ ਕੌਰ ਦੇ ਸੰਬੰਧ ਨੇ। ਸੁਰਜੀਤ ਕੌਰ ਕੁਝ ਦਿਨਾਂ ਬਾਅਦ ਇੱਕ ਬੇਟੇ ਨੂੰ ਜਨਮ ਦਿੰਦੀ ਹੈ। ਜਦੋਂ ਬੇਟੇ ਨੂੰ ਜਨਮ ਦਿੰਦੀ ਹੈ ਤਾਂ ਸੁਖਦੇਵ ਸਿੰਘ ਕਹਿੰਦਾ ਵੀ ਇਹ ਬੇਟਾ ਤਾਂ ਮੇਰਾ ਹੈ ਨਹੀਂ, ਇਹ ਮੇਰਾ ਬੱਚਾ ਨਹੀਂ ਹੈ, ਇਹ ਬੱਚਾ ਤੇਰੇ ਜਿਹਦੇ ਨਾਲ ਸੰਬੰਧ ਨੇ, ਇਹ ਬੱਚਾ ਉਹਦਾ, ਮੇਰਾ ਇਹ ਬੱਚੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਸੁਰਜੀਤ ਕੌਰ ਇੱਥੇ ਇਸ ਗੱਲ ਤੋਂ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ। ਉਹ ਫਿਰ ਇੱਕ ਡਿਸੀਜਨ ਲੈਂਦੀ ਹੈ ਵੀ ਮੈਂ ਤੇਰੇ ਨਾਲ ਕਿਸੇ ਵੀ ਕੰਡੀਸ਼ਨ ਦੇ ਵਿੱਚ ਨਹੀਂ ਰਹਿਣਾ, ਨਾ ਅੱਡ ਨਾ ਕਿਸੇ ਵੀ ਤਰੀਕੇ ਨਾਲ। ਮੈਂ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਇਕੱਲੀ ਰਹਿਣਾ ਚਾਹੁੰਦੀ ਹਾਂ, ਆਪਣੇ ਬੱਚਿਆਂ ਦੇ ਨਾਲ ਮੈਂ ਆਪਣੀ ਜ਼ਿੰਦਗੀ ਹੈ ਜਿਹੜੀ ਸਕੂਨ ਨਾਲ ਬਿਤਾਉਣਾ ਚਾਹੁੰਦੀ ਹਾਂ। ਇਹ ਗੱਲ ਸੁਣ ਕੇ ਫਿਰ ਸੁਖਦੇਵ ਸਿੰਘ ਦਾ ਜਿਹੜਾ ਇੱਕ ਰੋਲ ਹੈ ਉਹ ਇਹ ਹੈ ਵੀ ਉਹ ਆਪ ਖੁਦ ਕੋਈ ਡਿਸੀਜਨ ਨਹੀਂ ਲੈ ਸਕਦਾ। ਉਹ ਫਿਰ ਇਹ ਗੱਲ ਆਪਣੀ ਮਾਂ ਨਾਲ ਕਰਦਾ। ਹਜੇ ਇਹ ਗੱਲ ਚੱਲ ਹੀ ਰਹੀ ਹੁੰਦੀ ਹੈ, ਫਿਰ ਇੱਕ ਦਿਨ ਕੀ ਹੁੰਦਾ ਹੈ, ਇੱਕ ਡਿਸੀਜਨ ਲਿਆ ਜਾਂਦਾ ਹੈ। ਇੱਕ ਮੀਟਿੰਗ ਹੁੰਦੀ ਹੈ ਬਚਨ ਕੌਰ, ਸੁਖਦੇਵ ਸਿੰਘ, ਹਰਦੇਵ ਸਿੰਘ ਤੇ ਹਰਦੇਵ ਸਿੰਘ ਦੀ ਪਤਨੀ ਸਰਬਜੀਤ ਕੌਰ। ਇਹ ਮੀਟਿੰਗ ਹੁੰਦੀ ਹੈ ਜਿੱਥੇ ਸੁਰਜੀਤ ਕੌਰ ਰਹਿ ਰਹੀ ਹੁੰਦੀ ਹੈ, ਸ- ਸੁਰਜੀਤ ਕੌਰ ਤੇ ਸੁਖਦੇਵ ਸਿੰਘ ਦੇ ਘਰ ਦੇ ਵਿੱਚ। ਉੱਥੇ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਜਾਂਦਾ, ਬਚਨ ਕੌਰ ਆਪਣੇ ਮੂੰਹੋਂ ਇਹ ਗੱਲ ਕਹਿੰਦੀ ਹੈ ਵੀ ਇਹ ਹੁਣ ਹੱਥੋਂ ਨਿਕਲ ਚੁੱਕੀ ਹੈ, ਇਹਦਾ ਕੁਝ ਕਰਨਾ ਪੈਣਾ। ਕੁਝ ਕਰਨਾ ਤੋਂ ਆਪ ਤੁਸੀਂ ਮਤਲਬ ਸਮਝ ਹੀ ਗਏ ਹੋਵੋਗੇ ਵੀ ਇਹਨੂੰ ਹੁਣ ਰਸਤੇ ਚੋਂ ਹਟਾਉਣਾ ਪੈਣਾ। ਫਿਰ ਬਚਨ ਕੌਰ ਕਹਿੰਦੀ ਹੈ ਵੀ ਮੈਨੂੰ ਇੰਡੀਆ ਦੇ ਵਿੱਚ ਕੁਝ ਐਸੇ ਲੋਕ ਜਾਣਦੇ ਨੇ ਜਿਹੜੇ ਇਹ ਕੰਮ ਕਰ ਦੇਣਗੇ, ਆਪਾਂ ਨੂੰ ਬਸ ਇਹਨੂੰ ਇੰਡੀਆ ਲੈ ਕੇ ਜਾਣਾ ਪੈਣਾ। ਇਹ ਹੋ ਜਾਂਦੀ ਹੈ ਤਿਆਰੀ। ਹੁਣ ਇਹ ਗੱਲ ਸੁਣ ਕੇ ਦੂਜੇ ਪਾਸੇ ਸੁਰਜੀਤ ਕੌਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਉਹ ਬਹੁਤ ਘਬਰਾ ਜਾਂਦੀ ਹੈ। ਹੁਣ ਇਹ ਗੱਲ ਸੁਣ ਕੇ ਦੂਜੇ ਪਾਸੇ ਸਰਬਜੀਤ ਕੌਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਉਹ ਬਹੁਤ ਜ਼ਿਆਦਾ ਘਬਰਾ ਜਾਂਦੀ ਹੈ। ਉਹ ਇਹ ਗੱਲ ਉਹਦੇ ਦਿਮਾਗ ਦੇ ਵਿੱਚ ਬਹੁਤ ਡੂੰਘਾ ਅਸਰ ਕਰਦੀ ਹੈ। ਉਹ ਇਹ ਗੱਲ ਹਰਦੇਵ ਸਿੰਘ ਨੂੰ ਵੀ ਕਹਿੰਦੀ ਹੈ ਵੀ ਆਪਾਂ ਬਹੁਤ ਗਲਤ ਕਰ ਰਹੇ ਹਾਂ, ਇਹ ਤੁਸੀਂ ਬਹੁਤ ਗਲਤ ਕਰ ਰਹੇ ਹੋ, ਕਿਸੇ ਦਾ ਕਤਲ ਕਰਨਾ ਬਿਲਕੁਲ ਠੀਕ ਨਹੀਂ। ਤਾਂ ਹਰਦੇਵ ਵੀ ਆਪਣੀ ਮਾਂ ਤੋਂ ਡਰਦਾ, ਉਹ ਵੀ ਉਹਨੂੰ ਚੁੱਪ ਕਰਾ ਦਿੰਦਾ, ਧਮਕੀਆਂ ਉਹਨੂੰ ਮਿਲਦੀਆਂ ਨੇ, ਉਹ ਵਿਚਾਰੀ ਡਰ ਜਾਂਦੀ ਹੈ, ਇਹਨਾਂ ਤੋਂ ਬਹੁਤ ਜ਼ਿਆਦਾ ਡਰਦੀ ਹੈ, ਉਹ ਉਹ ਚੁੱਪ ਕਰ ਜਾਂਦੀ ਹੈ। ਪਰ ਉਹਦੇ ਦਿਲ ਦੇ ਵਿੱਚ ਇੱਕ ਕਸ਼ਮਕਸ਼ ਚੱਲਦੀ ਹੈ, ਉਹ ਇਹ ਗੱਲ ਸੁਰਜੀਤ ਕੌਰ ਨੂੰ ਦੱਸਣਾ ਚਾਹੁੰਦੀ ਹੈ। ਸੁਰਜੀਤ ਕੌਰ ਨੂੰ ਇਸ ਗੱਲ ਬਾਰੇ ਬਿਲਕੁਲ ਵੀ ਪਤਾ ਨਹੀਂ। ਹੁਣ ਪਲੈਨਿੰਗ ਕੀ ਬਣਦੀ ਹੈ? ਪਲੈਨਿੰਗ ਬਣਦੀ ਹੈ, ਸਰ ਬਚਨ ਕੌਰ ਸੁਰਜੀਤ ਕੌਰ ਨੂੰ ਕਹਿੰਦੀ ਹੈ ਵੀ ਠੀਕ ਹੈ, ਤੂੰ ਤਲਾਕ ਲੈਣਾ ਚਾਹੁੰਦੀ ਹੈ, ਕੋਈ ਗੱਲ ਨਹੀਂ, ਤੈਨੂੰ ਤਲਾਕ ਦੇ ਦਿੱਤਾ ਜਾਏਗਾ, ਪਰ ਮੇਰੀ ਇੱਕ ਛੋਟੀ ਜਿਹੀ ਕੰਡੀਸ਼ਨ ਹੈ ਵੀ ਮੈਂ ਆਪਣੀਆਂ ਨੂੰਹਾਂ ਨੂੰ ਕਦੇ ਵੀ ਲੈ ਕੇ ਪੰਜਾਬ ਨਹੀਂ ਗਈ ਤੇ ਮੈਨੂੰ ਉੱਥੇ ਰਿਸ਼ਤੇਦਾਰ ਵੀ ਪੁੱਛਦੇ ਨੇ ਵੀ ਤੂੰ ਆਪਣੀਆਂ ਨੂੰਹਾਂ ਨੂੰ ਲੈ ਕੇ ਕਦੇ ਪੰਜਾਬ ਨਹੀਂ ਆਈ। ਹੁਣ ਸਾਡੀ ਰਿਸ਼ਤੇਦਾਰੀ ਦੇ ਵਿੱਚ ਦੋ ਵਿਆਹ ਨੇ, ਤੂੰ ਮੇਰੇ ਨਾਲ ਵਿਆਹ ਅਟੈਂਡ ਕਰ ਚੱਲ ਕੇ ਉੱਥੇ, ਵੀ ਲੋਕਾਂ ਨੂੰ ਨਾ ਪਤਾ ਲੱਗੇ, ਤੇ ਆ ਕੇ ਤੈਨੂੰ ਤਲਾਕ ਦੇ ਦਿੱਤਾ ਜਾਏਗਾ।
ਸੁਰਜੀਤ ਇਹ ਗੱਲ ਸੁਣ ਕੇ ਖੁਸ਼ ਹੋ ਜਾਂਦੀ ਹੈ ਵੀ ਮੈਨੂੰ ਤਲਾਕ ਚਲ ਆ ਕੇ ਮਿਲ ਜਾਏਗਾ, ਕੋਈ ਗੱਲ ਨਹੀਂ, ਮੈਂ ਜਾ ਆਉਂਦੀ ਹਾਂ। ਹੁਣ ਸੁਰਜੀਤ ਕੌਰ ਤੇ ਬਚਨ ਕੌਰ ਇਹ ਪੰਜਾਬ ਜਾਣ ਵਾਸਤੇ ਤਿਆਰ ਹੋ ਜਾਂਦੀਆਂ ਨੇ, ਟਿਕਟਾਂ ਲਈਆਂ ਜਾਂਦੀਆਂ ਨੇ ਦਸੰਬਰ ਦੇ ਵਿੱਚ। ਦਸੰਬਰ ਦੇ ਵਿੱਚ ਟਿਕਟਾਂ ਲਈਆਂ ਜਾਂਦੀਆਂ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ। ਵਾਪਸੀ ਦੀਆਂ ਟਿਕਟਾਂ ਲਈਆਂ ਜਾਂਦੀਆਂ ਨੇ ਅਠਾਰਾਂ ਦਸੰਬਰ ਨੂੰ। ਇੱਧਰੋਂ ਤਿੰਨ ਦਸੰਬਰ ਨੂੰ ਉਹਨਾਂ ਨੇ ਪੰਜਾਬ ਜਾਣਾ ਹੁੰਦਾ। ਹੁਣ ਸਰਬਜੀਤ ਕੌਰ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਹੈ, ਸਰਬਜੀਤ ਕੌਰ ਇੱਕ ਚਿੱਠੀ ਲਿਖਦੀ ਹੈ ਪੁਲਿਸ ਨੂੰ ਤੇ ਉਹਦੇ ਵਿੱਚ ਸਾਰਾ ਵੇਰਵਾ ਦੱਸਦੀ ਹੈ, ਸਾਰੇ ਨਾਮ ਦੱਸਦੀ ਹੈ, ਫਲਾਈਟ ਨੰਬਰ ਦੱਸਦੀ ਹੈ, ਆਪ ਗੁੰਮਨਾਮ ਚਿੱਠੀ ਜਿਹ 'ਚ ਆਪਣਾ ਨਾਮ ਨਹੀਂ ਲਿਖਦੀ ਕਿਉਂਕਿ ਡਰਦੀ ਹੈ। ਉਹ ਚਿੱਠੀ ਭੇਜੀ ਜਾਂਦੀ ਹੈ ਪੁਲਿਸ ਨੂੰ, ਪਰ ਉਹਦਾ ਵੀ ਉੱਤੇ ਕੋਈ ਰਿਐਕਸ਼ਨ ਨਹੀਂ ਲਿਆ ਜਾਂਦਾ। ਆਪਾਂ ਅਕਸਰ ਦੇਖਦੇ ਹਾਂ ਵੀ ਗੋਰਿਆਂ ਦੇ ਮੁਲਕਾਂ ਦੇ ਵਿੱਚ ਜੇ ਤਾਂ ਉਹਨਾਂ 'ਤੇ ਕੋਈ ਅਟੈਕ ਹੁੰਦਾ ਜਾਂ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਇੱਕ ਮਿੰਟ ਤੋਂ ਪਹਿਲਾਂ ਪਹੁੰਚ ਜਾਂਦੇ ਨੇ, ਪਰ ਜਿਹੜੇ ਆਪਣੇ ਏਸ਼ੀਅਨ ਜਾਂ ਆਪਾਂ ਇੰਡੀਅਨ ਲੋਕ ਲਈ ਇਹਨਾਂ ਦੇ ਮਾਮਲਿਆਂ ਦੇ ਵਿੱਚ ਉਹ ਥੋੜ੍ਹੀ ਜਿਹੀ ਢਿੱਲ ਵਰਤਦੇ ਨੇ, ਇਹ ਇੱਕ ਸੱਚਾਈ ਹੈ। ਸੋ ਉਹ ਇਸ ਕੇਸ ਦੇ ਵਿੱਚ ਵੀ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਫਿਰ ਇੱਕ ਵਾਰ ਸਰਬਜੀਤ ਕੌਰ ਇੱਕ ਜਿਹੜੇ ਬੂਥ ਹੁੰਦੇ ਨੇ ਫੋਨ ਤੋਂ ਵੀ ਇੱਕ ਮੈਸੇਜ ਕਰ ਛੱਡਦੀ ਹੈ, ਉਹਨਾਂ ਨੂੰ ਫੋਨ ਕਰਦੀ ਹੈ ਬਿਨਾਂ ਨਾਮ ਦੱਸੇ, ਪਰ ਇਸ ਗੱਲ 'ਤੇ ਵੀ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਸੋ ਉਹ ਪੰਜਾਬ ਚਲੀਆਂ ਜਾਂਦੀਆਂ ਨੇ। ਹੁਣ ਪੰਜਾਬ ਤੋਂ ਜਦੋਂ ਅਠਾਰਾਂ ਦਸੰਬਰ ਨੂੰ ਜਿਹੜੀਆਂ ਵਾਪਸੀ ਟਿਕਟਾਂ ਦੋ ਲਈਆਂ ਸੀ ਸੁਰਜੀਤ ਕੌਰ ਤੇ ਬਚਨ ਕੌਰ ਦੀਆਂ, ਉਹ ਸੁਰਜੀਤ ਕੌਰ ਨੂੰ ਤਾਂ ਦਿਖਾਉਣ ਵਾਸਤੇ ਸੀ, ਬਾਕੀ ਸਭ ਨੂੰ ਪਤਾ ਸੀ ਵੀ ਇਹ ਟਿਕਟ ਦੇ ਉੱਤੇ ਸੁਰਜੀਤ ਕੌਰ ਨੇ ਵਾਪਸ ਨਹੀਂ ਆਉਣਾ। ਸੋ ਵੈਸਾ ਹੀ ਹੋਇਆ। ਅਠਾਰਾਂ ਦਸੰਬਰ ਨੂੰ ਬਚਨ ਕੌਰ ਜਦੋਂ ਇਕੱਲੀ ਆਈ ਤੇ ਇਸ ਗੱਲ ਦਾ ਸਦਮਾ ਸਰਬਜੀਤ ਕੌਰ ਨੂੰ ਹੋਰ ਬਹੁਤ ਜ਼ਿਆਦਾ ਲੱਗਿਆ। ਇਹ ਸਦਮਾ ਉਹਨੂੰ ਪਤਾ ਲੱਗ ਚੁੱਕਾ ਸੀ ਵੀ ਸੁਰਜੀਤ ਕੌਰ ਨਾਲ ਜੋ ਹੋਣਾ ਸੀ ਉਹ ਹੋ ਚੁੱਕਿਆ, ਹੁਣ ਸੁਰਜੀਤ ਕੌਰ ਕਦੇ ਵੀ ਜ਼ਿੰਦਗੀ 'ਚ ਵਾਪਸ ਨਹੀਂ ਆਏਗੀ। ਹੁਣ ਥੋੜ੍ਹੇ ਦਿਨ ਬੀਤੇ ਤਾਂ ਉਹਦੇ ਜਿਹੜੀ ਸੁਰਜੀਤ ਕੌਰ ਸੀ ਉਹਦੇ ਮਾਂ-ਬਾਪ ਨੇ ਪੁੱਛਣਾ ਸ਼ੁਰੂ ਕੀਤਾ ਵੀ ਬੇਟੀ ਉਹਦੇ ਨਾਲ ਗੱਲ ਕਰਨੀ, ਤਾਂ ਬਚਨ ਕੌਰ ਨੇ ਕਿਹਾ ਵੀ ਉਹ ਉੱਥੇ ਰਹਿ ਗਈ ਹੈ, ਉੱਥੇ ਅਸੀਂ ਰਿਸ਼ਤੇਦਾਰੀ ਦੇ ਵਿੱਚ ਗਏ ਸੀ, ਉੱਥੇ ਉਹ ਤਾਂ ਕਹਿੰਦੀ ਮੈਂ ਹਜੇ ਹੋਰ ਰਹਿਣਾ। ਇਹ ਗੱਲ ਉਹਨਾਂ ਦੇ ਦਿਮਾਗ ਦੇ ਵਿੱਚ ਨਹੀਂ ਬੈਠੀ ਵੀ ਜ਼ਿੰਦਗੀ ਦੇ ਵਿੱਚ ਸੁਰਜੀਤ ਕੌਰ ਕਦੇ ਇੰਡੀਆ ਨਹੀਂ ਗਈ, ਉਹ ਪਹਿਲੀ ਵਾਰ ਗਈ ਅਤੇ ਉਹਨੂੰ ਕੋਈ ਰਿਸ਼ਤੇਦਾਰ ਪਸੰਦ ਦੇ ਘਰ ਉਹਦਾ ਦਿਲ ਲੱਗ ਗਿਆ, ਉੱਥੇ ਰਹਿ ਗਈ। ਉਹਨਾਂ ਨੂੰ ਇਹ ਗੱਲ ਦਿਮਾਗ ਦੇ ਵਿੱਚ ਜਚੀ ਨਹੀਂ ਵੀ ਪਹਿਲੀ ਵਾਰ ਗਈ ਐਵੇਂ। ਚਲੋ ਉਹਨਾਂ ਨੇ ਕੁਛ ਦਿਨ ਬੀਤੇ, ਉਹਨਾਂ ਨੇ ਫੇਰ ਦੁਬਾਰਾ ਜਦੋਂ ਦਬਾਅ ਬਣਾਉਣਾ ਸ਼ੁਰੂ ਕੀਤਾ, ਉਹਨਾਂ ਦੇ ਘਰ ਆ ਕੇ ਪੁੱਛਿਆ ਤਾਂ ਫਿਰ ਬਚਨ ਕੌਰ ਨੇ ਇੱਕ ਨਵੀਂ ਸਟੋਰੀ ਸੁਣਾਈ। ਉਹਨੇ ਕਿਹਾ ਵੀ ਉੱਥੇ ਵਿਆਹ ਦੇ ਵਿੱਚ ਉਹਨੂੰ ਇੱਕ ਲੜਕਾ ਪਸੰਦ ਆ ਗਿਆ, ਉਹਦੇ ਨਾਲ ਰਹਿਣ ਲੱਗ ਪਈ। ਇਹ ਵੀ ਗੱਲ ਉਹਨਾਂ ਨੂੰ ਪਸੰਦ ਨਹੀਂ ਵੀ ਪਹਿਲੀ ਵਾਰ ਜ਼ਿੰਦਗੀ 'ਚ ਲੜਕੇ ਨੂੰ ਮਿਲੀ ਤੇ ਉੱਥੇ ਹੀ ਉਹਦੇ ਨਾਲ ਰਹਿਣ ਲੱਗ ਪਈ।
ਫਿਰ ਉਹਨਾਂ ਨੇ ਆਪਣੇ ਬੇਸ 'ਤੇ ਲੱਭਣਾ ਸ਼ੁਰੂ ਕੀਤਾ। ਪੁਲਿਸ ਕੋਲ ਗਏ ਤਾਂ ਉਹਨਾਂ ਨੇ ਵੀ ਕੋਈ ਧਿਆਨ ਨਹੀਂ ਦਿੱਤਾ। ਫਿਰ ਉਹਨਾਂ ਨੇ ਆਪਣੇ ਬੇਸ 'ਤੇ ਮਾੜਾ ਮੋਟਾ ਪਤਾ ਕੀਤਾ। ਫਿਰ ਅਖੀਰ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਈ ਸੁਰਜੀਤ ਕੌਰ ਦੀ, ਉਹਦੇ ਬ੍ਰਦਰ ਤੇ ਉਹਦੇ ਪਿਓ ਵੱਲੋਂ, ਮਹਿੰਦਰਪਾਲ ਸਿੰਘ ਢਿੱਲੋਂ ਵੱਲੋਂ ਤੇ ਜਗਦੀਸ਼ ਸਿੰਘ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕੀਤੀ ਗਈ। ਹੁਣ ਉਹ 'ਚ ਕੀ ਹੋਣਾ ਸੀ? ਕੁਝ ਵੀ ਨਹੀਂ। ਇਸ ਦੌਰਾਨ ਕੀ ਹੋਇਆ, ਜਦੋਂ ਉਹ ਉਹਦੀ ਭਾਲ ਕਰ ਰਹੇ ਸੀ, ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਈ, ਤਾਂ ਸੁਖਦੇਵ ਸਿੰਘ ਨੇ ਜਦੋਂ ਇਹਨਾਂ ਨੇ ਮਾਰਨ ਦੀ ਪਲੈਨਿੰਗ ਕੀਤੀ ਸੀ, ਉਹਦਾ ਇੱਕ ਲੱਖ ਪਾਉਂਡ ਦਾ ਬੀਮਾ ਕਰਵਾ ਲਿਆ ਸੀ ਸੁਰਜੀਤ ਕੌਰ ਦਾ ਸੁਖਦੇਵ ਸਿੰਘ ਨੇ। ਹੁਣ ਸੁਖਦੇਵ ਸਿੰਘ ਕੀ ਕਰ ਰਿਹਾ ਉਸ ਦੌਰਾਨ? ਸੇ ਸੁਖਦੇਵ ਸਿੰਘ ਨੇ ਉਹ ਬੀਮੇ ਲਈ ਕਲੇਮ ਕਰਤਾ ਬੀਮਾ ਕੰਪਨੀ ਨੂੰ। ਹੁਣ ਬੀਮਾ ਕੰਪਨੀ ਨੇ ਕਿਹਾ ਵੀ ਤੇਰੀ ਪਤਨੀ ਦੀ ਹਜੇ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਈ ਹੈ, ਹਜੇ ਮਰੀ ਤਾਂ ਨਹੀਂ, ਗੁੰਮਸ਼ੁਦਗੀ ਦੀ ਸਿਰਫ ਰਿਪੋਰਟ ਦਰਜ ਹੋਈ ਹੈ, ਤੇ ਤੂੰ ਇਹ ਕਲੇਮ ਕਿਵੇਂ ਕਰ ਸਕਦਾ ਹੈ? ਤੇ ਹੁਣ ਸੁਖਦੇਵ ਸਿੰਘ ਨੂੰ ਕਿਤੇ ਨਾ ਕਿਤੇ ਡਰ ਬੈਠ ਗਿਆ ਜਾਂ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਪੁਲਿਸ ਇਨਵੋਲਵ ਹੋ ਸਕਦੀ ਹੈ। ਤਾਂ ਸੁਖਦੇਵ ਸਿੰਘ ਨੇ ਫਿਰ ਇੱਕ ਹੋਰ ਸਕੀਮ ਖੇਡੀ ਵੀ ਚਲੋ ਮੈਨੂੰ ਪੈਸੇ ਨਹੀਂ ਮਿਲੇ ਤਾਂ ਕੋਈ ਗੱਲ, ਮੈਨੂੰ ਨਾ ਤਲਾਕ ਚਾਹੀਦਾ ਇਸ ਔਰਤ ਤੋਂ, ਮੈਂ ਇਸ ਔਰਤ ਨਾਲ ਨਹੀਂ ਰਹਿਣਾ ਚਾਹੁੰਦਾ। ਹੁਣ ਪੁਲਿਸ ਵਾਸਤੇ ਕੇਸ ਖੁੱਲ੍ਹ ਗਿਆ ਵੀ ਪਹਿਲਾਂ ਕਲੇਮ ਕਰ ਰਿਹਾ, ਹੁਣ ਇਹ ਤਲਾਕ ਮੰਗ ਰਿਹਾ, ਵੀ ਕੁਛ ਨਾ ਕੁਛ ਲੱਗਦਾ। ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਸੁਰਜੀਤ ਕੌਰ ਦੇ ਪਤੀ ਸੁਖਦੇਵ ਸਿੰਘ ਨੂੰ, ਹਰਦੇਵ ਸਿੰਘ ਨੂੰ, ਉਹਦੇ ਦਿਓਰ ਨੂੰ ਤੇ ਸੱਸ ਬਚਨ ਕੌਰ ਨੂੰ ਤੇ ਸਰਬਜੀਤ ਕੌਰ ਨੂੰ। ਇਹ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਗ੍ਰਿਫਤਾਰੀ ਦੇ ਵਿੱਚ ਪੁੱਛਤਾਛ ਹੁੰਦੀ ਹੈ। ਹੁਣ ਪੁੱਛਗਿੱਛ ਦੇ ਵਿੱਚ ਜਿਹੜਾ ਕਿ ਕੇਸ ਹੋਇਆ ਪੂਰਾ ਇੰਡੀਆ ਦੇ ਵਿੱਚ ਹੋਇਆ, ਕਤਲ ਇੰਡੀਆ ਦੇ ਵਿੱਚ ਹੋਇਆ, ਇੰਗਲੈਂਡ 'ਚ ਤਾਂ ਕੁਝ ਹੈ ਹੀ ਨਹੀਂ ਸੀ। ਤੇ ਉੱਥੇ ਚਲੋ ਉਹਨਾਂ ਨੂੰ ਕੋਈ ਸਬੂਤ ਨਹੀਂ ਮਿਲਦਾ, ਕੁਝ ਨਹੀਂ ਮਿਲਦਾ, ਉਸ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਵਾ। ਪੁਲਿਸ ਇੱਕ ਕੰਮ ਕਰਦੀ ਹੈ, ਉੱਥੇ ਸੁਰਜੀਤ ਕੌਰ ਦੇ ਪੋਸਟਰ ਲਾਏ ਜਾਂਦੇ ਨੇ ਗਲੀਆਂ ਦੇ ਵਿੱਚ ਵੀ ਜੇ ਇਸ ਔਰਤ ਬਾਰੇ ਕਿਸੇ ਨੂੰ ਪਤਾ ਤਾਂ ਸਾਨੂੰ ਆ ਕੇ ਦੱਸੇ। ਦਸ ਹਜ਼ਾਰ ਪਾਉਂਡ ਦਾ ਇਨਾਮ ਵੀ ਰੱਖਿਆ ਜਾਂਦਾ। ਪਤਾ ਕੀ ਲੱਗਣਾ ਸੀ, ਕਿਉਂਕਿ ਇੰਗਲੈਂਡ 'ਚ ਤਾਂ ਕੁਝ ਹੋਇਆ ਹੀ ਨਹੀਂ। ਹੁਣ ਇਦੋਂ ਬਾਅਦ ਸਮਾਂ ਬੀਤਦਾ ਜਾਂਦਾ, ਅਗਲੇ ਜਿਹੜੇ ਚਾਰ ਪੰਜ ਸਾਲ ਨੇ ਉਹ ਸਰਬਜੀਤ ਕੌਰ ਇੱਕ ਤਾਂ ਉਹ 'ਤੇ ਉਹੀ ਤਸੀਹੇ ਹੋ ਰਹੇ ਨੇ, ਮਾਰ ਕੁਟਾਈ ਉਹਦੀ, ਦੂਜਾ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਨਹੀਂ ਨਿਕਲਦੀ ਵੀ ਇਹਨਾਂ ਨੇ ਸੁਰਜੀਤ ਕੌਰ ਨੂੰ ਮਾਰ ਦਿੱਤਾ। ਇਹ ਸਾਰਾ ਕੁਝ ਸੁਰਜੀਤ ਕੌਰ ਨਾਲ ਵੀ ਹੁੰਦਾ ਸੀ, ਪਰ ਸੁਰਜੀਤ ਕੌਰ ਦੇ ਦਿਮਾਗ ਦੇ ਵਿੱਚ ਇਹ ਟੈਨਸ਼ਨ ਨਹੀਂ ਸੀ ਵੀ ਇਹਨਾਂ ਨੇ ਕਤਲ ਕੀਤਾ ਜਾਂ ਮੇਰੇ ਸਾਹਮਣੇ ਕੋਈ ਕਤਲ ਹੋਇਆ ਜਾਂ ਜੇ ਮੈਂ ਕਿਸੇ ਕਤਲ ਦੀ ਗਵਾਹ, ਮੈਨੂੰ ਪਤਾ, ਇਹ ਟੈਨਸ਼ਨ ਨਹੀਂ ਸੀ। ਹੁਣ ਸਰਬਜੀਤ ਕੌਰ ਦੇ ਦਿਮਾਗ ਦੇ ਵਿੱਚ ਇਹ ਟੈਨਸ਼ਨ ਵੀ ਹੈ। ਚਾਰ ਸਾਲ ਬਾਅਦ ਹੁਣ ਕੀ ਹੁੰਦਾ ਵੀ ਸਰਬਜੀਤ ਕੌਰ ਨੂੰ ਦੌਰੇ ਪੈਣੇ ਸ਼ੁਰੂ ਹੋ ਜਾਂਦੇ ਨੇ, ਪੈਨਿਕ ਦੌਰੇ।
ਦੋ ਹਜ਼ਾਰ ਚਾਰ ਦੇ ਪੰਜ ਦੇ ਦਰਮਿਆਨ ਸਰਬਜੀਤ ਕੌਰ ਨੂੰ ਦੌਰਾ ਪੈਂਦਾ, ਉਹ ਬੇਹੋਸ਼ ਹੋ ਜਾਂਦੀ ਹੈ, ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਹੁਣ ਹਸਪਤਾਲ ਰਹਿ ਕੇ ਉਹ ਜਦੋਂ ਠੀਕ ਹੁੰਦੀ ਹੈ, ਉਹਨੂੰ ਘਰ ਵਾਪਸ ਲਿਜਾਣ ਲੱਗਦੇ ਨੇ ਤਾਂ ਉਹ ਘਰ ਇਹਨਾਂ ਨਾਲ ਜਾਣ ਤੋਂ ਇਨਕਾਰ ਕਰ ਦਿੰਦੀ ਹੈ। ਉਹ ਆਪਣੇ ਪਿਤਾ ਦੇ ਘਰ ਚਲੀ ਜਾਂਦੀ ਹੈ। ਹੁਣ ਆਪਣੇ ਪਿਤਾ ਦੇ ਘਰ ਜਾਂਦੀ ਹੈ, ਉਹ ਉਹ ਸਾਰੀ ਗੱਲ ਆਪਣੇ ਪਿਤਾ ਨੂੰ ਦੱਸਦੀ ਹੈ। ਉਹਦੇ ਪਿਤਾ ਇੱਕ ਬਹੁਤ ਵਧੀਆ ਕੰਮ ਕਰਦੇ ਨੇ, ਉਹਨੂੰ ਸਲਾਹ ਦਿੰਦੇ ਨੇ ਵੀ ਤੈਨੂੰ ਇਹ ਸਾਰੀ ਗੱਲਬਾਤ ਜਾ ਕੇ ਪੁਲਿਸ ਨੂੰ ਦੱਸਣੀ ਚਾਹੀਦੀ ਹੈ, ਆਪਣੇ ਬਿਆਨ ਦਰਜ ਕਰਵਾਉਣੇ ਚਾਹੀਦੇ ਨੇ। ਉਹ ਪੁਲਿਸ ਕੋਲ ਜਾਂਦੀ ਹੈ। ਦੋ ਹਜ਼ਾਰ ਪੰਜ ਦੇ ਵਿੱਚ ਉਹ ਜਾ ਕੇ ਪੁਲਿਸ ਨੂੰ ਬਿਆਨ ਦਿੰਦੀ ਹੈ। ਜਦੋਂ ਬਿਆਨ ਦਿੰਦੀ ਹੈ, ਫਿਰ ਕੀ ਹੁੰਦਾ ਹੈ, ਇੱਕ ਕੇਸ ਰੀਓਪਨ ਹੋ ਜਾਂਦਾ ਹੈ। ਹੁਣ ਕੇਸ ਦੇ ਵਿੱਚ ਪੁਲਿਸ ਚੰਗੀ ਤਰ੍ਹਾਂ ਇਨਵੋਲਵ ਹੋ ਜਾਂਦੀ ਹੈ, ਕਿਉਂਕਿ ਹੁਣ ਉਹਨਾਂ ਦੇ ਕੋਲ ਇੱਕ ਗਵਾਹ ਹੈ ਜਿਹਨੂੰ ਪਤਾ ਹੈ ਵੀ ਸੁਰਜੀਤ ਕੌਰ ਦੇ ਨਾਲ ਕੀ ਹੋਇਆ। ਫਿਰ ਮੈਟਰੋਪੋਲੀਟਨ ਪੁਲਿਸ ਦੇ ਕੁਝ ਅਧਿਕਾਰੀ ਇੰਡੀਆ ਆਉਂਦੇ ਨੇ। ਇੰਡੀਆ ਆ ਕੇ ਉਹ ਤਫਤੀਸ਼ ਕਰਦੇ ਨੇ। ਉਸ ਦੌਰਾਨ ਇੱਕ ਕੰਮ ਹੋਰ ਕੀ ਹੁੰਦਾ ਵੀ ਪਰਿਵਾਰ ਦੀ ਇਮੇਜ ਬਹੁਤ ਵਧੀਆ ਸੀ। ਸਰਬਜੀਤ ਕੌਰ ਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਵੀ ਇਹ ਕੇਸ ਤੁਸੀਂ ਨਾ ਕਰੋ, ਇਹ ਕੇਸ ਦੇ ਵਿੱਚ ਬਿਆਨ ਤੁਸੀਂ ਨਾ ਦਿਓ। ਫਿਰ ਕੀ ਹੁੰਦਾ, ਉੱਥੇ ਕੁਝ ਗਿਣਤੀ ਦੇ ਵਿੱਚ ਗੱਲ ਉੱਨੀ ਸੌ ਇਹ ਦੋ ਹਜ਼ਾਰ ਦੇ ਆਸ-ਪਾਸ ਹੈ, ਸਰਦਾਰ ਜਿਹੜੀ ਕਮਿਊਨਿਟੀ ਸੀ ਇੰਨੀ ਜ਼ਿਆਦਾ ਗਿਣਤੀ ਜੋ ਸ਼ਹਿਰ ਦੇ ਵਿੱਚ ਨਹੀਂ ਸੀ, ਤਾਂ ਇਹਨਾਂ ਦੀ ਇਮੇਜ ਉਹ ਸ਼ਹਿਰ ਦੇ ਵਿੱਚ ਬਹੁਤ ਵਧੀਆ ਬਣੀ ਹੋਈ ਸੀ ਬਚਨ ਕੌਰ ਦੇ ਪਰਿਵਾਰ ਦੀ। ਤਾਂ ਉਸ ਪਰਿਵਾਰ ਨੂੰ ਸਿੱਖ ਕਮਿਊਨਿਟੀ ਦਾ ਤੋਂ ਬਹਿਸ਼ਕਾਰ ਵੀ ਕਰ ਦਿੱਤਾ ਜਾਂਦਾ ਵੀ ਇਹਨਾਂ ਨਾਲ ਕੋਈ ਮੇਲ ਜੋਲ ਨਹੀਂ ਰੱਖੇਗਾ, ਇਹ ਗਲਤ ਕਰ ਰਹੇ ਨੇ, ਇਸ ਪਰਿਵਾਰ ਤੇ ਇਲਜ਼ਾਮ ਜਿਹੜਾ ਗਲਤ ਲਾ ਰਹੇ ਨੇ। ਇਹ ਵੀ ਚਲੋ ਇੱਕ ਗੱਲ ਬਹਾਦਰੀ ਵੀ ਕਹੀਏ ਸਰਬਜੀਤ ਕੌਰ ਤੇ ਉਹਦੇ ਪਰਿਵਾਰ ਦੀ, ਉਹ ਪਿੱਛੇ ਨਹੀਂ ਹਟਦੇ। ਹਾਲਾਂਕਿ ਇਹ ਵੀ ਕਹਿ ਸਕਦੇ ਸਾਨੂੰ ਕੀ ਲੈਣਾ ਦੇਣਾ, ਪਰ ਨਹੀਂ, ਉਹ ਪਿੱਛੇ ਨਹੀਂ ਹਟਦੇ। ਹੁਣ ਉਹ ਜਦੋਂ ਕੇਸ ਦਰਜ ਕਰਾਉਂਦੇ ਨੇ ਤੇ ਜਦੋਂ ਇੰਗਲੈਂਡ ਦੀ ਪੁਲਿਸ ਜਿਹੜੇ ਅਧਿਕਾਰੀ ਗਏ ਹੁੰਦੇ ਨੇ ਵਾਪਸ ਆਉਂਦੇ ਨੇ, ਉਹ ਆ ਕੇ ਸਰਬਜੀਤ ਕੌਰ ਦੀ ਸੱਸ ਬਚਨ ਕੌਰ, ਪਤੀ ਹਰਦੇਵ ਸੁਖਦੇਵ ਸਿੰਘ ਤੇ ਦਿਓਰ ਹਰਦੇਵ ਕੌਰ ਸਿੰਘ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਇਹਨਾਂ ਤੇ ਕੇਸ ਦਰਜ ਕੀਤਾ ਜਾਂਦਾ। ਕੇਸ ਦਰਜ ਕੀਤਾ ਜਾਂਦਾ ਦੋ ਹਜ਼ਾਰ ਛੇ ਦੇ ਵਿੱਚ ਇਹਨਾਂ ਤੇ ਆਰੋਪ ਤੈਅ ਹੋ ਜਾਂਦੇ ਨੇ। ਉਦੋਂ ਬਾਅਦ ਕੇਸ ਚੱਲਦਾ। ਹੁਣ ਜਿਹੜੀ ਆਏ ਸੀ ਅਧਿਕਾਰੀ, ਉਹਨਾਂ ਨੇ ਜਾਂਚ ਦੇ ਵਿੱਚ ਇਹਨਾਂ ਨੂੰ ਇੱਥੇ ਕੀ ਮਿਲਿਆ? ਬਚਨ ਕੌਰ ਸੀ, ਬਚਨ ਕੌਰ ਦਾ ਭਰਾ ਸੀ ਪੰਜਾਬ ਦੇ ਵਿੱਚ ਦਰਸ਼ਨ ਸਿੰਘ। ਦਰਸ਼ਨ ਸਿੰਘ ਨਾਲ ਬਚਨ ਕੌਰ ਨੇ ਪਹਿਲਾਂ ਹੀ ਗੱਲ ਕੀਤੀ ਹੋਈ ਸੀ। ਇੱਥੇ ਇੱਕ ਦਿਨ ਸੁਰਜੀਤ ਕੌਰ ਨੇ ਜਾਣਾ ਹੁੰਦਾ ਸ਼ਾਪਿੰਗ ਵਾਸਤੇ, ਤੇ ਬਚਨ ਕੌਰ ਸ਼ਾਪਿੰਗ ਵਾਸਤੇ ਨਾਲ ਭੇਜਦੀ ਹੈ ਦਰਸ਼ਨ ਸਿੰਘ ਨੂੰ, ਆਪਣੇ ਭਰਾ ਨੂੰ, ਤੇ ਇੱਕ ਕੋਈ ਹੋਰ ਹੁੰਦਾ, ਉਹ ਜਾਂਦੇ ਨੇ।
ਤੇ ਰਸਤੇ 'ਚ ਕੀ ਹੁੰਦਾ, ਇਹਨਾਂ ਨੇ ਪਹਿਲਾਂ ਸਕੀਮ ਬਣਾਈ ਹੁੰਦੀ ਹੈ, ਪਾਣੀ ਵਾਲੀ ਬੋਤਲ ਦੇ ਵਿੱਚ ਕੋਈ ਦਵਾਈ ਮਿਲਾਈ ਹੁੰਦੀ ਹੈ। ਇਹਨਾਂ ਨੂੰ ਪਤਾ ਸੀ ਜਾਂ ਇਹ ਸੋਚਿਆ ਵੀ ਪਾਣੀ ਤਾਂ ਮੰਗੇਗੀ, ਪਾਣੀ ਤਾਂ ਪੀਣਾ ਹੀ ਪੈਣਾ। ਤਾਂ ਰਸਤੇ ਦੇ ਵਿੱਚ ਸੁਰਜੀਤ ਕੌਰ ਪਾਣੀ ਮੰਗਦੀ ਹੈ। ਜਦੋਂ ਪਾਣੀ ਮੰਗਦੀ ਹੈ ਤਾਂ ਉਹ ਬੇਹੋਸ਼ ਹੋ ਜਾਂਦੀ ਹੈ। ਉਦੋਂ ਬਾਅਦ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਜਾਂਦਾ ਤੇ ਜਿਹੜੀ ਉਹਦੀ ਲਾਸ਼ ਉਹ ਅੱਜ ਤੱਕ ਨਹੀਂ ਮਿਲੀ, ਰਾਵੀ ਦਰਿਆ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ। ਤਾਂ ਇੰਨੇ ਸਾਲਾਂ ਬਾਅਦ ਤਾਂ ਮਿਲਣਾ ਕੀ ਸੀ ਦਰਿਆ ਦੇ ਵਿੱਚੋਂ। ਇਹ ਗੱਲ ਜਿਹੜੀ ਤਫਤੀਸ਼ ਦੌਰਾਨ ਇੰਗਲੈਂਡ ਦੀ ਪੁਲਿਸ ਨੂੰ ਪਤਾ ਲੱਗੀ। ਉਹ ਇਹਨਾਂ ਤੇ ਛੇ ਹਜ਼ਾਰ ਦੋ ਹਜ਼ਾਰ ਛੇ ਦੇ ਵਿੱਚ ਜਿਹੜਾ ਸੀ ਉਹ ਆਰੋਪ ਤੈਅ ਹੋ ਜਾਂਦਾ। ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਕੇਸ ਚੱਲਦਾ, ਕੇਸ ਦੇ ਵਿੱਚ ਸਰਬਜੀਤ ਕੌਰ ਦੇ ਬਿਆਨ ਹੁੰਦੇ ਨੇ। ਹੁਣ ਗੱਲ ਕੀ ਹੈ ਵੀ ਨਾ ਤਾਂ ਉਹ ਬਿਆਨਾਂ ਤੋਂ ਪਿੱਛੇ ਮੂੰਹ ਹਟੀ, ਬਹਿਸ਼ਕਾਰ ਹੋਣ ਦੇ ਬਾਵਜੂਦ ਸਿੱਖ ਕਮਿਊਨਿਟੀ ਤੋਂ। ਹੁਣ ਕਮਿਊਨਿਟੀ ਤੋਂ ਬਹਿਸ਼ਕਾਰ ਹੋਣਾ ਵੀ ਇਹਨਾਂ ਨਾਲ ਕੋਈ ਮੇਲ ਜੋਲ ਨਹੀਂ ਰੱਖਿਆ ਜਾਏਗਾ, ਪਰ ਪਰਿਵਾਰ ਆਪਣੀ ਜਿੱਦ ਤੇ ਅੜਿਆ ਰਹਿੰਦਾ ਵੀ ਜੇ ਗਲਤ ਹੈ ਤਾਂ ਉਹ ਗਲਤ ਹੈ, ਅਸੀਂ ਸਹੀ ਦਾ ਸਾਥ ਦਿਆਂਗੇ। ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਨੂੰ ਫਿਰ ਸਜ਼ਾ ਹੁੰਦੀ ਹੈ, ਸੁਖਦੇਵ ਸਿੰਘ ਤੇ ਹਰਦੇ ਇਹਨੂੰ ਹਰਦੇਵ ਸਿੰਘ ਦੇ ਮਾਤਾ ਤੇ ਸੁਖਦੇਵ ਸਿੰਘ ਦੇ ਮਾਤਾ ਬਚਨ ਕੌਰ ਨੂੰ। ਬਚਨ ਕੌਰ ਨੂੰ ਸਜ਼ਾ ਹੁੰਦੀ ਹੈ ਉਮਰ ਕੈਦ ਵੀਹ ਸਾਲ ਗੈਰ ਜ਼ਮਾਨਤ, ਮਤਲਬ ਵੀਹ ਸਾਲ ਤੱਕ ਉਹ ਆਪਣੀ ਜ਼ਮਾਨਤ ਦੀ ਅਰਜ਼ੀ ਵੀ ਨਹੀਂ ਲਾ ਸਕਦੇ, ਪੈਰੋਲ ਦੀ ਅਰਜ਼ੀ ਵੀ ਨਹੀਂ ਲਾ ਸਕਦੇ। ਤੇ ਐਵੇਂ ਹੀ ਸਜ਼ਾ ਹੁੰਦੀ ਹੈ ਸੁਖਦੇਵ ਸਿੰਘ ਨੂੰ ਸਤਾਈ ਸਾਲ ਦੀ। ਸਤਾਈ ਸਾਲ ਉਹ ਆਪਣੀ ਪੈਰੋਲ ਦੀ ਅਰਜ਼ੀ ਨਹੀਂ ਲਾ ਸਕਦਾ ਤੇ ਉਮਰ ਕੈਦ ਦੀ ਸਜ਼ਾ ਉਹਨੂੰ ਵੀ ਹੁੰਦੀ ਹੈ। ਉਹ ਤੋਂ ਬਾਅਦ ਫਿਰ ਇਹ ਕਰਦੇ ਨੇ ਅਪੀਲ, ਅਪੀਲ ਕੀਤੀ ਜਾਂਦੀ ਹੈ। ਅਪੀਲ ਦੇ ਵਿੱਚ ਜਿਹੜੀ ਪੈਰੋਲ ਵਾਸਤੇ ਅਰਜ਼ੀ ਸੀ ਉਹ ਬਚਨ ਕੌਰ ਦੀ ਕਰ ਦਿੰਦੇ ਨੇ ਵੀਹ ਸਾਲ ਤੋਂ ਪੰਜ ਸਾਲ ਘਟਾ ਕੇ ਪੰਦਰਾਂ ਸਾਲ, ਤੇ ਸੁਖਦੇਵ ਸਿੰਘ ਦੀ ਕਰ ਦਿੰਦੇ ਨੇ ਸਤਾਈ ਸਾਲ ਤੋਂ ਵੀਹ ਸਾਲ। ਇਹ ਉਸ ਟਾਈਮ ਇੰਗਲੈਂਡ ਦੀ ਜਿਸ ਔਰਤ, ਜੇ ਕਿਸੇ ਔਰਤ ਨੂੰ ਸਜ਼ਾ ਹੋਈ ਹੈ, ਸਭ ਤੋਂ ਵੱਧ ਉਮਰ ਦੀ ਬਚਨ ਕੌਰ ਸੀ। ਹੁਣ ਇੱਥੋਂ ਇਹ ਦੇਖਦੇ ਹਾਂ ਵੀ ਇੱਕ ਕਿੱਡਾ ਵੱਡਾ ਅਪਰਾਧ ਉਸ ਔਰਤ ਨੇ ਕੀਤਾ, ਜਿਹੜੀ ਕਿ ਲੋਕਾਂ ਦੇ ਹਿਸਾਬ ਨਾਲ ਬਹੁਤ ਰੱਬ ਨੂੰ ਬਹੁਤ ਜ਼ਿਆਦਾ ਮੰਨਣ ਵਾਲਾ ਪਰਿਵਾਰ ਸੀ, ਪਰ ਉਹਨਾਂ ਦੇ ਮਖੌਟੇ ਹੋਰ ਸੀ ਤੇ ਅੰਦਰ ਚਿਹਰੇ ਹੋਰ ਸੀ। ਹੁਣ ਇੱਥੋਂ ਇੱਕ ਗੱਲ ਹੋਰ ਹੈ ਵੀ ਇੱਥੇ ਦੇਖਿਆ ਜਾਏ ਵੀ ਗਲਤੀ ਹੈ ਕਿਹਦੀ ਹੈ, ਬਚਨ ਕੌਰ ਦੀ, ਸੁਖਦੇਵ ਸਿੰਘ ਦੀ, ਸੁਰਜੀਤ ਕੌਰ ਦੀ, ਮਹਿੰਦਰਪਾਲ ਦੀ। ਮਹਿੰਦਰਪਾਲ ਸਿੰਘ ਦੀ ਵੀ ਗਲਤੀ ਇਹਦੇ ਵਿੱਚ ਓਨੀ ਹੀ ਬਣਦੀ ਹੈ, ਕਿਉਂਕਿ ਉਹਨੇ ਇੱਕ ਵਾਰ ਵੀ ਇਸ ਗੱਲ ਤੇ ਕੋਈ ਡਿਸੀਜਨ ਜਾਂ ਉਹਦਾ ਪੱਖ ਆਪਣੀ ਕੁੜੀ ਦਾ ਨਹੀਂ ਲਿਆ ਵੀ ਜੇ ਸੱਟਾਂ ਲੱਗੀਆਂ ਨੇ ਤਾਂ ਇਹ ਮੈਂ ਗੱਲ ਤਾਂ ਕਰਾਂ ਜਾ ਕੇ। ਉਹਨੇ ਉਹਦੀ ਗੱਲ ਕਦੇ ਸੁਣੀ ਨਹੀਂ, ਉਹਨੂੰ ਇੱਕੋ ਗੱਲ ਸਮਝਾਈ ਗਈ ਵੀ ਆਪਣਾ ਪਰਿਵਾਰ ਬਚਾ ਕੇ ਰੱਖ।
ਫਿਰ ਸਜ਼ਾ ਹੋਣ ਤੋਂ ਬਾਅਦ ਵੀ ਸੁਰਜੀਤ ਕੌਰ ਦੇ ਭਰਾ ਜਗਦੀਸ਼ ਸਿੰਘ ਨੇ ਲੈਟਰ ਲਿਖਿਆ ਇੱਕ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੂੰ ਵੀ ਤੁਸੀਂ ਇੰਡੀਆ ਸਰਕਾਰ ਤੇ ਦਬਾਅ ਬਣਾਓ ਵੀ ਜਿਨ੍ਹਾਂ ਨੇ ਮੇਰੀ ਭੈਣ ਦਾ ਕਤਲ ਕੀਤਾ, ਉਹਨਾਂ ਦੀ ਸੀਬੀਆਈ ਜਾਂਚ ਹੋਵੇ, ਉਹ ਉੱਥੇ ਫੜੇ ਜਾਣ। ਪਰ ਇੰਗ ਇੰਗਲੈਂਡ ਸਰਕਾਰ ਨੇ ਜਵਾਬ ਦਿੱਤਾ, ਅਸੀਂ ਉਹਨਾਂ ਦੇ ਮਾਮਲਿਆਂ ਦੇ ਵਿੱਚ ਨਹੀਂ ਬੋਲ ਸਕਦੇ, ਜਿਵੇਂ ਉਹ ਸਾਡੇ ਮਾਮਲਿਆਂ ਦੇ ਵਿੱਚ ਨਹੀਂ ਬੋਲ ਸਕਦੇ।